ਬਾਈ, ਜਿਵੇਂ ਹਨਾ ਆਉਣ ਵਾਲੇ ਸਮੇਂ ਦੇ ਵਿੱਚ ਚਰਾਂਦਾਂ ਘਟ ਰਹੀਆਂ ਨੇ, ਤਾਂ ਬੱਕਰੀ ਪਾਲਕ ਵੀਰਾਂ ਨੂੰ ਇੱਕ ਦਿੱਕਤ ਆ ਰਹੀ ਆ ਵੀ ਬੱਕਰੀਆਂ ਉਹਨਾਂ ਦੀ ਗਰੋਥ ਨਹੀਂ ਕਰ ਰਹੀਆਂ, ਦੁੱਧ ਘਟ ਰਿਹਾ ਤੇ ਉਹਨਾਂ ਦੀ ਸਕਿਨ ਆ ਜਿਹੜੀ ਉਹ ਡਰਫ ਹੋ ਰਹੀ ਆ ਨਾ, ਤਾਂ ਉਹਦੇ ਲਈ ਇੱਕ ਫੀਡ ਤਿਆਰ ਹੋਈ ਆ। ਕੰਗ ਸਾਹਿਬ, ਦੱਸਿਓ ਜੀ।
ਬਾਈ, ਪਹਿਲਾਂ ਤੁਹਾਡਾ ਸ਼ੁਕਰੀਆ, ਸਾਡੇ ਗੋਟ ਫਾਰਮ ਤੇ ਆਏ ਹੋ ਤੁਸੀਂ।
ਠੀਕ ਹੈ ਜੀ।
ਬਾਈ ਜੀ, ਜਿਵੇਂ ਅ, ਬਾਈ ਨੇ ਦੱਸਿਆ ਹੈਗਾ ਵੀ ਬੱਕਰੀਆਂ 'ਚ ਤੰਦਰੁਸਤੀ ਨਹੀਂ ਆ ਰਹੀ, ਸ਼ਾਈਨ ਨਹੀਂ ਆ ਰਹੀ, ਬਾਲ ਝੜ ਰਹੇ ਨੇ, ਚਰਾਂਦਾਂ ਮੁੱਕ ਗਈਆਂ, ਉਹਨਾਂ ਨੂੰ ਸੰਤੁਲਿਤ ਫੂਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ ਹੂੰ
ਸੰਤੁਲਿਤ ਖੁਰਾਕ ਮਿਲਣੀ ਜ਼ਰੂਰੀ ਹੈ ਤਾਂ ਕਿ ਅੰਦਰੋਂ ਤੰਦਰੁਸਤੀ ਆਵੇ, ਉਹਦੇ 'ਚ ਨਾ ਮੋਟਾਪਾ ਹੋਵੇ ਪਰ ਸੋਲਿਡ ਬਾਡੀ ਹੋਵੇ ਉਹਦੀ।
ਹੂੰ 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 ਹੂੰ
ਉਹਦੇ ਲਈ ਕੰਗ ਗੋਟ ਫਾਰਮ ਨੇ ਇੱਕ ਉਪਰਾਲਾ ਕੀਤਾ ਹੈ, ਇੱਕ ਫੀਡ ਬਣਾਈ ਹੈ ਜਿਹਦਾ ਨਾਮ ਹੈਗਾ kang goat feed. ਉਹ ਵੀ ਕੇ ਜੀ ਐਫ ਹੀ ਹੈ, ਇਹ ਵੀ kang goat farm ਵੀ ਕੇ ਜੀ ਐਫ ਹੈ। ਅ, ਭਾਜੀ, ਉਸ ਫੀਡ ਦੀ ਖਾਸੀਅਤ ਇਹ ਹੈ, ਦੋ ਤਰ੍ਹਾਂ ਦੀ ਫੀਡ ਹੈ, ਬੱਚਿਆਂ ਲਈ ਅਲੱਗ ਹੈ ਤੇ ਵੱਡਿਆਂ ਲਈ ਅਲੱਗ ਹੈ।
ਹੂੰ ਸਹੀ ਆ।
ਬੱਚਿਆਂ ਨੂੰ ਅਸੀਂ ਕਹਿੰਦੇ ਕਾਫ ਸਟਾਰਟਰ, ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਠੀਕ ਹੈ।
ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਬੇਸ ਤੋਂ ਸ਼ੁਰੂ ਤੋਂ ਗਰੋਥ ਦੇਣੀ ਹੈ, ਉਹਦੇ ਲਈ ਤਾਂ ਇਹ ਵਰਦਾਨ ਹੈ ਜੀ।
ਹੂੰ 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 ਸਹੀ ਹੈ।
ਅਸੀਂ ਆਪਣੇ ਬੱਚਿਆਂ ਦੇ ਵਰਤਿਆ, ਤੁਸੀਂ ਆਪਣੇ ਬੱਚੇ ਦੇਖੇ ਨੇ ਕਿੱਡੇ ਸੋਹਣੇ ਨੇ ਤੇ ਜਾਨਵਰ ਕਿੰਨੀ ਸ਼ਾਈਨ ਹੈਗੀ ਹੈ।
ਹੂੰ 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 ਹੂੰ
ਤੇ ਦੂਜੀ ਫੀਡ ਹੈ ਬੱਕਰੀਆਂ ਦੀ ਗਰੋ ਕਰਨ ਲਈ, ਜਿਹਨੂੰ ਗੋਟ ਗਰੋਅਰ ਕਹਿੰਦੇ ਹਾਂ ਅਸੀਂ।
ਗਰੋ ਕਰਨ ਲਈ। ਹੂੰ ਹੂੰ ਹੂੰ
ਦੋ ਇਹ ਫੀਡ ਬਾਈ ਜੀ ਕੱਚੀ ਫੀਡ ਨਹੀਂ ਹੈਗੀ, ਫੈਕਟਰੀ ਦੇ ਵਿੱਚ ਬਣਦੀ ਹੈ।
ਹੂੰ
ਆਪਣਾ ਜਿਹੜਾ ਪਲਾਂਟ ਲੱਗਿਆ ਹੋਇਆ ਦੇਵੀਗੜ੍ਹ ਰੋਡ ਤੇ, ਉੱਥੇ ਬਣਦੀ ਹੈ।
ਹੂੰ ਹੂੰ ਹੂੰ
ਰੋਸਟਡ ਫੀਡ ਹੈ, ਸਟੀਮ ਨਾਲ ਕੁੱਕ ਕਰਦੇ ਆ, ਇਹ ਨਹੀਂ ਵੀ ਹੀਟਰ ਲੱਗੇ ਨੇ, ਸਟੀਮ ਨਾਲ ਕੁੱਕ ਕਰਦੇ ਆ।
ਹੀਟਰ ਲੱਗੇ, ਸਹੀ ਹੈ, ਸਹੀ ਹੈ, ਸਹੀ ਹੈ।
ਕੋਈ ਵੀ ਘਾਹ ਫੂਸ ਨਹੀਂ ਵਿੱਚ ਪਾਇਆ ਹੋਇਆ, ਕੋਈ ਪੱਤੀ ਨਹੀਂ ਪਾਈ ਹੋਈ, ਕਿਸੇ ਚੀਜ਼ ਦਾ ਛਿਲਕਾ ਨਹੀਂ ਪਾਇਆ ਹੋਇਆ, ਕਿਉਂਕਿ ਜੇ ਆਪਾਂ ਹੀਟ ਕਰਾਂਗੇ ਉਹ ਛਿ- ਛਿਲਕਾ ਸੜ ਜਾਣਾ।
ਹੂੰ ਛਿਲਕਾ ਸੜ ਜਾਣਾ।
ਠੀਕ ਹੈ ਨਾ ਜੀ। ਤੇ ਦੂਜੀ ਗੱਲ ਹੈ, ਸਭ ਤੋਂ ਵੱਡੀ ਗੱਲ ਹੈ, ਯੂਰੀਆ ਨਹੀਂ ਹੈਗਾ। ਇਹ ਯੂਰੀਆ ਮੁਕਤ, ਅਸੀਂ ਸੌ ਪਰਸੈਂਟ ਗਰੰਟੀ ਕਰ ਰਹੇ ਹਾਂ ਕਿ ਇਹ ਯੂਰੀਆ ਮੁਕਤ ਖਾਦ ਹੈ।
ਯੂਰੀਆ ਨਹੀਂ ਹੈਗਾ। ਹੂੰ ਸਹੀ ਆ।
ਹਾਂਜੀ, ਤੁਹਾਨੂੰ ਫੀਡ ਦਿਖਾ ਦਈਏ ਇੱਕ ਵਾਰੀ।
ਹਾਂ ਹਾਂ, ਦਿਖਾ ਦਿਓ।
ਆਹ ਦੇਖੋ ਫੀਡ ਆਈ ਹੈ। ਲਓ ਬਾਈ, thank you very much, ਤੁਸੀਂ ਫੀਡ ਲੈ ਕੇ ਆਏ ਹੋ। ਆਹ ਦੇਖੋ ਬਾਈ ਜੀ,
ਕੇਵਲ ਨੇੜੋਂ ਦਿਖਾਈ। ਦੇਖੋ ਮਿੱਤਰੋ, ਆਹ ਫੀਡ ਆ ਬਾਈ, ਇਹ ਬੱਕਰੀਆਂ ਲਈ ਹੈ।
ਆ ਆਹ ਬੱਚੇ, ਆਹ ਬੱਕਰੀਆਂ ਦੀ ਹੈ ਜੀ, ਵੱਡੀਆਂ ਬੱਕਰੀਆਂ ਦੀ।
ਠੀਕ ਹੈ।
ਦੂਜੀ ਗੱਲ ਦੀ ਖਾਸੀਅਤ ਦੇਖੋ, ਜੇ ਪਹਿਲੀ ਜਿਹੜੀ ਫੀਡ ਸੀਗੀ ਉਹਦਾ ਬੱਟੀ ਮੋਟੀ ਸੀਗੀ, ਬੱਕਰੀ ਮੂੰਹ 'ਚ ਨਹੀਂ ਸੀ, ਉਹ ਸੁੱਟਦੀ ਸੀ ਥੱਲੇ, ਵੇਸਟ ਹੁੰਦਾ ਸੀ।
ਹੂੰ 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 ਸਿੱਟ ਦਿੰਦੇ, ਸਹੀ ਗੱਲ ਆ।
ਅਸੀਂ ਸਪੈਸ਼ਲ ਡਾਈ ਬਣਾਈ ਹੈ ਸਿਰਫ ਬੱਕਰੀਆਂ ਵਾਸਤੇ ਤਿੰਨ ਐਮ ਐਮ ਦੀ।
ਹੂੰ ਠੀਕ ਹੈ।
ਆਹ ਦੇਖੋ ਜੀ, ਬੱਚਿਆਂ ਦੀ ਹੈ।
ਇਹ ਬੱਚਿਆਂ ਲਈ ਆ।
ਹਾਂਜੀ, ਇਹ ਵੀ ਭੁੰਨੀ ਹੋਈ ਫੀਡ ਹੈ।
ਠੀਕ ਹੈ।
ਹਾਂਜੀ, ਸਾਰੀ ਭੁੰਨੀ ਹੋਈ ਹੈ ਨਾ ਬਾਈ ਜੀ। ਭੁੰਨੀ ਫੀਡ ਛੇਤੀ ਹਜਮ ਹੁੰਦੀ ਹੈ, ਮੈਟਾਬੋਲਿਜ਼ਮ ਜ਼ਿਆਦਾ ਹਾਈ ਕਰਦੀ ਹੈ, ਬੱਚਿਆਂ ਨੂੰ ਭੁੱਖ ਹੋਰ ਲੱਗਦੀ ਹੈ।
ਹੂੰ
ਤੇ ਜਿਹੜੀ ਕੱਚੀ ਫੀਡ ਹੈ ਉਹ 'ਚ ਅਫਰੇਮਾ ਆਉਂਦਾ, ਇਹ 'ਚ ਕੋਈ ਅਫਰੇਮਾ ਨਹੀਂ, ਕੋਈ ਅੰਦਰ ਵੇਸਟ ਵੀ ਨਹੀਂ ਹੁੰਦੀ ਫੀਡ।
ਹੂੰ ਹੂੰ ਤੇ ਬੱਕਰੀਆਂ ਕੋਈ ਟ੍ਰਾਂਜੀਸ਼ਨ ਫੀਡ ਬਣਾਈ ਹੈ ਤੁਸੀਂ?
ਟ੍ਰਾਂਜੀਸ਼ਨ ਅਸੀਂ ਟਰਾਈ ਟਰਾਈ ਕਰ ਰਹੇ ਹਾਂ ਆਪਣੇ ਫਾਰਮ ਤੇ।
ਹੂੰ
ਜਿੰਨਾ ਚਿਰ ਇਹ kang goat farm ਦੀ ਰਵਾਇਤ ਹੈ ਜੀ, ਜਿੰਨਾ ਚਿਰ ਕੋਈ ਵੀ ਦਵਾਈ ਬੱਟੀ, ਕੋਈ ਵੀ ਨਵੀਂ ਚੀਜ਼ ਅਸੀਂ ਆਪਣੇ ਫਾਰਮ ਤੇ ਟਰਾਈ ਨਹੀਂ ਕਰਦੇ, ਅਸੀਂ ਮਾਰਕੀਟ 'ਚ ਨਹੀਂ ਕੱਢਦੇ।
ਠੀਕ ਹੈ। ਇਹ ਵੀ ਪਹਿਲਾਂ ਯੂਜ਼ ਆਪਦੇ ਫਾਰਮ 'ਚ ਕੀਤੀ?
ਛੇ ਮਹੀਨੇ ਹੋ ਗਏ ਸਾਨੂੰ ਟਰਾਈ ਕਰਦਿਆਂ ਨੂੰ ਜੀ, ਛੇ ਮਹੀਨੇ ਤੋਂ ਬਾਅਦ ਲਾਂਚ ਕਰ ਰਹੇ ਹਾਂ।
ਹੂੰ ਠੀਕ ਹੈ।
ਪਹਿਲਾਂ ਆਪ ਯੂਜ਼ ਕੀਤੀ ਹੈ।
ਹੂੰ
ਦੇਖੋ, ਜਿਹੜੇ ਦੂਜੀਆਂ ਫੀਡਾਂ ਦੇ ਮਾਲਕ ਨੇ, ਉਹਨਾਂ ਦੇ ਬੱਕਰੀ ਫਾਰਮ ਬਹੁਤ ਘੱਟ ਨੇ, ਉਹ ਫੈਕਟਰੀ ਦੇ ਮਾਲਕ ਨੇ, ਉਹਨਾਂ ਨੂੰ ਨਹੀਂ ਪਤਾ।
ਹੂੰ। ਹੂੰ ਮਾਲਕ ਨੇ,
ਹੁਣ ਅਸੀਂ ਗਰੰਟੀ ਇਸ ਗੱਲ ਦੀ ਕਰਦੇ ਹਾਂ ਕਿ ਜਿਹੜੀ ਫੀਡ ਬਾਕੀ ਬੱਕਰੀ ਪਾਲਕ ਵੀਰ ਆਪਣੇ ਬੱਕਰੀਆਂ ਨੂੰ ਦੇਣਗੇ, ਉਹੀ ਅਸੀਂ ਆਪਣੇ ਬੱਚਿਆਂ ਨੂੰ ਦੇ ਰਹੇ।
ਹੂੰ ਹੂੰ ਸਹੀ ਆ,
ਜੇ ਕੋਈ ਦਿੱਕਤ ਉਹਨਾਂ ਨੂੰ ਪਹਿਲਾਂ ਸਾਨੂੰ ਆਊਗੀ, ਫਿਰ ਉਹਨਾਂ ਨੂੰ ਆਊ।
ਫੇਰ ਉਹਨਾਂ ਨੂੰ ਆਊਗੀ। ਠੀਕ ਆ।
ਇਸ ਕਰਕੇ ਟਰਸਟਡ ਫੀਡ ਹੈ ਜੀ।
ਹੂੰ ਤੇ ਬਾਈ ਸੰਪਰਕ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਦਵਾਂਗੇ। ਤੇ ਨੰਬਰ ਇੱਕ ਵਾਰੀ ਬੋਲਿਓ ਜੀ।
ਬਾਈ ਜੀ, ਬਾਹਠ ਚੁਰਾਸੀ ਇੱਕ ਸੌ ਇਕਿਆਸੀ ਪੰਜ ਸੌ ਉਣੰਜਾ ਇਹ ਤਾਂ ਸਾਡਾ ਨੰਬਰ ਹੈਗਾ, ਪਰ ਤੁਹਾਡੇ ਚੈਨਲ ਥਰੂ ਅਸੀਂ ਸਾਰੇ ਵੀਰ ਬੱਕਰੀ ਪਾਲਕ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ, ਇਹ ਫਾਰਮ ਮੇਰਾ ਨਹੀਂ ਹੈਗਾ, ਇਹ ਤੁਹਾਡਾ ਸਭ ਦਾ ਫਾਰਮ ਹੈ।
ਹੂੰ ਹੂੰ ਹੂੰ
ਜਦੋਂ ਮਰਜ਼ੀ ਆਓ, ਜ ਬਿਨਾਂ ਪੁੱਛੇ ਆਓ, ਆ ਕੇ ਸਾਡੇ ਨਾਲ ਗੱਲਬਾਤ ਕਰੋ, ਚਾਹ ਦਾ ਕੱਪ ਪੀ ਕੇ ਜਾਓ, ਸਾਨੂੰ ਕੁਝ ਸਿਖਾ ਕੇ ਜਾਓ, ਸਾਤੋਂ ਕੁਝ ਸਿੱਖ ਕੇ ਜਾਓ।
ਸਹੀ ਹੈ, ਧੰਨਵਾਦ ਜੀ।
ਮਿਹਰਬਾਨੀ ਜੀ।